ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਵੱਸਦੇ ਰਹੋ ਤੇ ਉੱਜੜ ਜਾਓ। ਉੱਜੜ ਜਾਣ ਦਾ ਮਤਲਬ ਸੀਗਾ ਕਿ ਦੁਨੀਆ ਦੇ ਅਲੱਗ-ਅਲੱਗ ਕੋਨਿਆਂ 'ਚ ਜਾ ਕੇ ਵਸੋ ਤੇ ਆਪਣੀ ਚੰਗਿਆਈ ਫੈਲਾਓ। ਸੋ ਸ਼ਾਇਦ ਉਹੀ ਮਹਾਰਾਜ ਦੇ ਬਚਨਾਂ ਨੂੰ ਫਲ ਲੱਗ ਰਹੇ ਨੇ। ਅੱਜ ਦੇਖਦੇ ਹਾਂ ਆਪਾਂ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਕੋਈ ਨਾ ਕੋਈ ਗੁਰੂ ਘਰ ਜ਼ਰੂਰ ਆ, ਕਿਸੇ ਵੀ ਦੇਸ਼ ਦੇ ਵਿੱਚ ਚਲੇ ਜਾਓ। ਆਪਾਂ ਲੰਡਨ ਦੇ ਨੇੜੇ ਇੱਕ ਇਲਾਕਾ, ਉੱਥੇ ਦਾ ਗੁਰੂ ਘਰ ਆ ਇਹ, ਤੇ ਗੁਰੂ ਘਰ ਦੀ ਬਾਹਰਲੀ ਬਿਲਡਿੰਗ ਆ ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇੱਧਰ ਨੂੰ ਜਦੋਂ ਆਪਾਂ ਜਾਈਏ ਤਾਂ ਅੱਗੇ ਐਂਟਰਾਂਸ ਆਊਗਾ ਤੇ ਤੁਹਾਨੂੰ ਅੱਗੇ ਅੰਦਰ ਜਾ ਕੇ ਗੁਰੂ ਘਰ ਵੀ ਦਿਖਾਉਂਦੇ ਆ। ਬਹੁਤ ਗੁਰੂ ਘਰ ਬਣੇ ਹੋਏ ਨੇ। ਸਾਊਥ ਹਾਲ ਜੇ ਆਪਾਂ ਜਾਈਏ ਉੱਥੇ ਤਾਂ ਉਹ ਤਾਂ ਦੇਖਣ ਨੂੰ ਪੰਜਾਬ ਹੀ ਲੱਗਦਾ। ਇਹ ਅੰਦਰ ਦਰਬਾਰ ਸਾਹਿਬ ਆ। ਇਹ ਆ ਬੈਠਣ ਲਈ ਇੱਥੇ ਵੀ ਬੈਂਚ ਬਣੇ ਹੋਏ ਨੇ। ਇਹ ਚਾਹੀਦੇ ਨਹੀਂ ਵੈਸੇ ਬਣਾਉਣੇ, ਚਲੋ ਖੈਰ, ਹਰੇਕ ਗੁਰੂ ਘਰ 'ਚ ਬਣੇ ਹੋਏ ਨੇ। ਕਈ ਗੁਰੂ ਘਰਾਂ 'ਚ ਤਾਂ ਲੰਗਰ ਵੀ ਛਕਦੇ ਨੇ ਇਹਨਾਂ 'ਤੇ ਬਹਿ ਕੇ। ਤੇ ਇਹ ਦਰਬਾਰ ਸਾਹਿਬ, ਵਾਹਿਗੁਰੂ।